ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ, ਬਾਬਾ ਸਭ ਨੂੰ ਰੇ ਮਾਰ, ਬਾਬਾ ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ ਨਾ ਜੋਰ ਬਾਬਾ, ਤੇਰੇ ਹੱਥ ਡੋਰ ਪੈ ਗਿਆ ਸੰਕਟ ਭਾਰੀ ਐ। ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ।
ਦੋਸਤੋ, ਅੱਜ ਅਸੀਂ ਖੜੇ ਆ ਕੋਟਕਪੂਰਾ। ਕੋਟਕਪੂਰਾ ਸ਼ਹਿਰ ਦਾ ਪ੍ਰੇਮ ਨਗਰ ਦਾ ਹਿੱਸਾ ਹੈ। ਇਹ ਪ੍ਰੇਮ ਨਗਰ ਦਾ ਸਿੱਖਾਂ ਵਾਲਾ ਰੋਡ ਆ। ਸਿੱਖਾਂ ਵਾਲਾ ਰੋਡ ਤੁਹਾਨੂੰ ਦਿਖਾ ਸਕਦੇ ਆ, ਰੋਡ ਦੀ ਹਾਲਤ ਵੇਖੋ।
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਆ ਕੋਟਕਪੂਰਾ ਦੇ ਸਿੱਖਾਂਵਾਲਾ ਰੋਡ, ਪ੍ਰੇਮ ਨਗਰ ਦਾ ਹਿੱਸਾ ਹੈ। ਇਹ ਆਪਾਂ ਦਿਖਾ ਦਈਏ, ਇੱਥੇ ਇੱਕ ਗੇਟ ਆ, ਸ਼ਹੀਦ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਯਾਦਗਾਰੀ ਗੇਟ। ਇਹ ਰਸਤਾ ਜਿਹੜਾ ਬਾਬਾ ਜੀਵਨ ਸਿੰਘ ਨਗਰ ਨੂੰ ਜਾਂਦਾ ਹੈ। ਇਸ ਤੋਂ ਬਾਅਦ ਇੱਧਰਲੀ ਜਿਹੜੀ ਸੜਕ ਆ, ਇਹ ਸਿੱਖਾਂ ਦੇ ਰੋਡ ਨੂੰ ਜਾਂਦੀ ਹੈ ਸਾਰੀ ਸੜਕ। ਇੱਥੇ ਕੁਲਤਾਰ ਸਿੰਘ ਸੰਧਵਾਂ ਜੀ, ਜੋ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਨਾਲ ਜਿਹੜਾ ਹੈਗਾ ਵਿਧਾਇਕ ਨੇ ਅ, ਕੋਟਕਪੂਰਾ ਤੋਂ, ਉਹ ਇੱਥੇ ਮੌਜੂਦ ਸੀਗੇ। ਥੋੜੇ ਚਿਰ ਪਹਿਲਾਂ ਉਹ ਇੱਥੇ ਉਦਘਾਟਨ ਕਰਕੇ ਗਏ ਆ। ਇਹ ਸੜਕ ਜਿਹੜਾ ਹੈਗਾ ਬਣਨੀ ਆ ਇੱਥੇ।
ਵਕਤ ਦੇ ਮਾਰੇ ਸਾਰੇ ਬਚੜੇ ਕੀ ਬੁੱਢੜੇ ਕੀ ਨਰ ਔਰ ਨਾਰੀ ਐ, ਬੈਠੇ ਐ ਘਰਾਂ 'ਚ ਸਾਰੇ ਵਕਤ ਦੇ ਮਾਰੇ, ਸਾਰੇ ਬਚੜੇ ਕੀ ਬੁੱਢੜੇ ਕੀ ਨਰ ਔਰ ਨਾਰੀ ਐ। ਦੁਨੀਆ ਜਾਂਦੀ ਹੈ ਰੋਈ, ਮਿਲੇ ਨਾ ਇਲਾਜ ਕੋਈ ਦੁਨੀਆ।
ਜੀ, ਇਸ ਸੜਕ ਬਾਰੇ ਵੀ ਦੱਸ ਦਿਓ ਥੋੜਾ ਜਿਹਾ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਸੜਕ ਅ, ਜਿਹੜਾ ਹੈਗਾ ਵੀ ਕੀ ਕਿਸ ਹਿਸਾਬ ਨਾਲ ਮਤਲਬ ਬਣ ਰਹੀ ਹੈ। ਇਹ ਪ੍ਰੋਜੈਕਟ ਕਿਹੜਾ ਕਿਹੜਾ ਪ੍ਰੋਜੈਕਟ ਸੀਗਾ ਜਿਹੜਾ?
ਇਹ ਸਾਡੇ ਕੋਲ ਟੈਂਡਰ ਲੱਗਿਆ, ਇਹ ਅੱਸੀ ਐਮ ਐਮ ਵੱਡੀ ਟਾਇਲ ਉਸ ਉਹ ਲੱਗਣੀ ਹੈ ਤੇ ਮਜ਼ਬੂਤ। ਦੂਜੀਆਂ ਜਿਹੜੀਆਂ ਅਸੀਂ ਗਲੀਆਂ ਬਣਾਉਂਦੇ ਆ, ਉਹ ਸੱਠ ਐਮ ਐਮ ਨਾਲ ਬਣਦੀਆਂ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ, ਬਾਬਾ ਸਭ ਨੂੰ ਰੇ ਮਾਰ, ਬਾਬਾ ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ ਨਾ ਜੋਰ।
ਕਾਫੀ ਚਿਰ ਜਿਹੜੀ ਹੈਗੀ ਹੈ ਪੁਰਾਣੀ ਮੰਗ ਸੀ ਲਟਕਦੀ ਲੋਕਾਂ ਦੀ, ਕਾਫੀ ਖੱਡੇ ਭਰੇ ਹੋਏ ਸੀ ਇਸ ਥਾਂ ਤੇ।
ਹਾਂਜੀ, ਇਹ ਖੱਡੇ ਕੀ, ਇਹ ਸਾਰੀ ਸੜਕ ਹੀ ਟੁੱਟੀ ਪਈ ਸੀਗੀ।
ਇੰਨੀ ਖਸਤਾ ਹਾਲਤ ਆ ਰੋਡ ਤੇ, ਸਾਰੇ ਖੱਡੇ ਖੱਡੇ ਪਏ ਹੋਏ ਨੇ। ਤੇ ਮਤਲਬ ਖੱਡਿਆਂ ਤੋਂ ਇਲਾਵਾ ਇਹ ਸੜਕ ਤੇ ਹੋਰ ਕੁਝ ਨਹੀਂ ਨਜ਼ਰ ਆ ਰਿਹਾ। ਕਹਿਣ ਨੂੰ ਤਾਂ ਕਹਿੰਦੇ ਵੀ ਆਮ ਆਦਮੀ ਪਾਰਟੀ ਦਾ ਇੱਥੇ ਵਿਕਾਸ ਚੱਲ ਰਿਹਾ।
ਸੁਣ ਲੈ ਪੁਕਾਰ ਬਾਬਾ ਕੇ ਇੱਕ ਵਾਰ, ਬਾਬਾ ਸਭ ਨੂੰ ਰੇ ਮਾਰ, ਬਾਬਾ ਬੁਰੀ ਏ ਬਿਮਾਰੀ ਐ, ਚਾਰੇ ਪਾਸੇ ਸ਼ੋਰ ਬਾਬਾ, ਚੱਲਦਾ।
ਇਹ ਜਿਹੜਾ ਹੈਗਾ ਖੱਡੇ, ਇਹ ਅੱਜ ਨਹੀਂ ਗੇ ਪੱਟੇ ਹੋਏ, ਇਹ ਬਹੁਤ ਸਾਲਾਂ ਤੋਂ ਪੱਟੇ ਹੋਏ ਆ।